ਇੱਕ ਰਾਜਾ ਜਾਂਦਾ ਜਾਂਦਾ ਆਪਣੇ ਉਹਨਾਂ ਤੋਂ ਵਿਛੜ ਗਿਆ, ਬੰਦਿਆਂ ਤੋਂ, ਤੇ ਉਹ ਲੱਭਣ ਲੱਗਿਆ ਵੀ ਮੈਂ ਕੀ ਆ ਨੇੜੇ ਤੇੜੇ ਵੀ ਯਾਰ ਕਿੱਧਰ ਘੁੰਮ ਗਿਆ।
ਇੰਟਰਸਟ।
ਉਹਨੇ ਦੇਖਿਆ ਵੀ ਇੱਕ ਜਗ੍ਹਾ ਅੱਗ ਮੱਚਦੀ ਹੈ, ਪੰਜ ਚਾਰ ਬਜ਼ੁਰਗ ਬੈਠੇ ਨੇ, ਉਹਨਾਂ ਦੇ ਵਿਚਾਲੇ ਇੱਕ ਬੀਬੀ ਸਮਝਾ ਰਹੀ ਹੈ।
ਠੀਕ ਹੈ। ਹੂੰ।
ਉਹ ਕਹਿੰਦਾ ਵੀ ਉੱਥੇ ਚੱਲੀਏ। ਉਹਨੇ ਦੱਸਿਆ ਵੀ ਮੈਂ ਇੱਥੇ ਰਾਜਾ ਏਦਾਂ ਏਦਾਂ ਕਰਕੇ ਮੈਂ ਭਟਕ ਗਿਆ। ਉਹਨੇ ਉਹਨਾਂ ਨੂੰ ਚਲੋ ਜੀ ਆਓ ਭਗਤ ਕੀਤੀ, ਖਿਲਾਇਆ ਪਿਲਾਇਆ, ਸਭ ਕੁਝ ਕਰਿਆ। ਤੇ ਸਵੇਰੇ ਜਦੋਂ ਰਾਜਾ ਬੈਣ ਲੱਗਿਆ, ਉਹ ਕਹਿੰਦਾ ਆ ਲੈ ਫੜ ਇਨਾਮ।
ਹੂੰ।
ਉਹ ਕਹਿੰਦੀ ਨਹੀਂ ਵੀ ਇਹ ਤਾਂ ਵੀ ਰਾਜਾ ਜੀ ਸਾਡਾ ਫਰਜ਼ ਬਣਦਾ ਸੀਗਾ ਵੀ ਤੁਸੀਂ ਸਾਡੇ ਰਾਜੇ ਹੋ, ਸਾਡਾ ਇਹ ਫਰਜ਼ ਬਣਦਾ।
ਹੂੰ।
ਉਹਨੇ ਉਹ ਤੋਂ ਕੁਝ ਨਹੀਂ ਲਿਆ। ਉਹ ਕਹਿੰਦੇ ਰਾਜੇ ਨੇ ਜਦ ਜਾ ਕੇ ਸੋਚਿਆ ਵੀ ਉਹ ਇੰਨਾ ਸਮਝਾਉਂਦੀ ਹੈ ਕੁੜੀ, ਇੰਨੀ ਸਮਝਦਾਰ ਹੈ,
ਹੂੰ। ਹੂੰ।
ਵੀ ਕਿਉਂ ਨਾ ਮੈਂ ਉਹਨੂੰ ਆਪਣੀ ਰਾਣੀ ਬਣਾ ਲਵਾਂ।
ਠੀਕ ਆ।
ਉਹਨੇ ਆਪਣੀ ਰਾਣੀ ਬਣਾ ਲਿਆ, ਉਹਨੂੰ ਵਿਆਹ ਲਿਆ।
ਹੂੰ।
ਜਦੋਂ ਵਿਆਹ ਕੇ ਰਾਣੀ ਬਣਾ ਲਿਆ, ਉਹਦੀਆਂ 9 ਰਾਣੀਆਂ ਪਹਿਲਾਂ ਵੀ, 10ਵੀਂ ਉਹ ਹੋ ਗਈ। ਹੌਲੀ ਹੌਲੀ ਟਾਈਮ ਪਾ ਕੇ ਜਾਣੀ ਰਾਜਾ ਬਜ਼ੁਰਗ ਹੋ ਗਿਆ।
ਹੂੰ, ਮੰਨ ਲਓ।
ਹਾਂ, ਉਹ ਕਹਿੰਦਾ ਵੀ ਮੈਂ ਹੁਣ ਜੇ ਮੈਨੂੰ ਕੁਝ ਹੋ ਗਿਆ ਮਗਰੋਂ ਇਹਨਾਂ ਦੀ ਆਪਸ ਚ ਹੋਊਗੀ, ਜਿਵੇਂ ਬਜ਼ੁਰਗ ਬੰਦਾ ਸੋਚਣ ਲੱਗ ਜਾਂਦਾ ਬਈ ਜਵਾਕ ਮੰਨਣਗੇ।
ਹਾਂ ਹਾਂ ਹਾਂ, ਲਫੜਾ ਤਾਂ ਪੈਣਾ ਹੀ ਆ।
ਹਾਂ ਬਈ ਮੈਂ ਆਪਣੇ ਹੁੰਦੇ ਹੁੰਦੇ ਵੰਡਾਰਾ ਕਰ ਜਾਂ।
ਹੂੰ।
ਤੇ ਉਹ ਇਸ ਗੱਲ ਨੂੰ ਸੋਚਣ ਲੱਗਿਆ। ਉਹਨੇ ਸਾਰੀਆਂ ਰਾਣੀਆਂ ਨੂੰ ਪੁੱਛਿਆ ਵੀ ਤੁਹਾਨੂੰ ਕੀ ਚਾਹੀਦਾ।
ਹੂੰ।
ਕਿਸੇ ਨੇ ਕਿਹਾ ਜੀ ਮੈਨੂੰ ਆਹ ਰਾਜ ਦੇ ਦਿਓ, ਕਿਸੇ ਨੇ ਕਿਹਾ ਜੀ ਮੈਨੂੰ ਗਹਿਣੇ ਦੇ ਦਿਓ, ਕਿਸੇ ਨੇ ਕਿਹਾ ਮੈਨੂੰ ਖਜ਼ਾਨੇ ਚੋਂ ਹੀਰੇ ਦੇ ਦਿਓ, ਕਿਸੇ ਨੇ ਜਾਣੀ ਸਭ ਨੇ ਕੁਛ ਨਾ ਕੁਛ ਮੰਗ ਲਿਆ।
ਬਿਲਕੁਲ।
ਤੇ ਉਹ ਕਹਿੰਦਾ ਵੀ ਜਿਹੜੀ ਉਹ ਕੁੜੀ ਹੈ 10ਵੀਂ, ਵੀ ਉਹ ਕੁਛ ਵੱਧ ਮੰਗੂਗੀ, ਵੀ ਚਲੋ ਗਰੀਬ ਘਰ ਚੋਂ ਆਈ ਹੈ, ਵੀ ਉਹਨੂੰ ਵੀ ਮੇਰਾ ਤੇ ਉਹ ਆ ਕਾਫੀ ਦੇਣਾ ਬਣਦਾ।
ਚਲੋ।
ਉਹਨੇ ਉਹਨੂੰ ਬੁਲਾ ਕੇ ਵੀ ਪੁੱਛਿਆ ਬਈ ਦੱਸ ਹੁਣ ਬਈ ਮੇਰਾ ਸਮਾਂ ਜਿਹੜਾ ਨੇੜੇ ਆ, ਵੀ ਤੈਨੂੰ ਮੈਂ ਕੀ ਦੇ ਕੇ ਜਾਵਾਂ।
ਬਿਲਕੁਲ।
ਉਹ ਕਹਿੰਦੀ ਜੀ ਮੈਨੂੰ ਚਾਹੀਦਾ ਹੀ ਕੁਛ ਨਹੀਂ।
ਹੂੰ, ਕਿਆ ਬਾਤ ਆ।
ਕਹਿੰਦੀ ਮੈਨੂੰ ਕੁਛ ਚਾਹੀਦਾ ਨਹੀਂ, ਮੈਂ ਤਾਂ ਇਹ ਚਾਹੁੰਦੀ ਆ ਵੀ ਤੁਸੀਂ ਸਲਾਮਤ ਰਹੋ, ਜਾਂ ਰੱਬ ਮੈਨੂੰ ਤੁਹਾਡੇ ਨਾਲ ਹੀ ਚੱਕ ਲਵੇ।
ਹੂੰ। ਕਿਆ ਬਾਤ ਹੈ।
ਠੀਕ ਹੈ, ਵੀ ਜਾਂ ਰੱਬ ਮੈਨੂੰ ਤੁਹਾਡੇ ਨਾਲ ਹੀ ਚੱਕ ਲਵੇ ਜਾਂ ਤੁਸੀਂ ਸਲਾਮਤ ਰਹੋ। ਜੇ ਤੁਸੀਂ ਹੋ ਤਾਂ ਲੋਕ ਮੈਨੂੰ ਮਹਾਰਾਣੀ ਕਹਿੰਦੇ ਨੇ, ਜੇ ਤੁਸੀਂ ਨਹੀਂ ਮੈਂ ਕੁਛ ਨਹੀਂ,
ਕਿਆ ਬਾਤ ਹੈ।
ਵੀ ਤੁਹਾਡੇ ਨਾਲ ਹੀ ਮੈਂ ਆ।
ਬੜੀ ਗੱਲ ਆ।
ਤੇ ਉਹ ਸੋਚਣ ਲੱਗਿਆ ਵੀ ਇੰਨੀ ਜ਼ਿਆਦਾ ਡੂੰਘੀ ਸੋਚ ਉਹਦੀ ਕਿੱਦਾਂ।
ਹੂੰ।
ਤੇ ਉਹਨੇ ਚਲੋ ਪੁੱਛ ਪੜਤਾਲ ਕਰਵਾਈ।
ਹੂੰ।
ਤੇ ਉਹਨੂੰ ਪਤਾ ਲੱਗਿਆ ਵੀ ਇਹਨਾਂ ਦੀ ਜਿਹੜੀ ਮਾਂ ਹੈ ਉਹ ਕਿਸੇ ਰਾਜੇ ਦੇ ਗੋਲੀ ਸੀਗੀ। ਜਿਹੜੀ ਉਹਦੀ ਕੁੜੀ ਸੀਗੀ ਗੋਲੀ ਦੀ, ਉਹ ਮਤਲਬ ਇਕੱਠੇ ਰਹਿਣ ਨਾਲ ਇਹਨਾਂ ਦੀ ਸ਼ਕਲ ਮਿਲਦੀ ਸੀਗੀ ਰਾਣੀ ਦੀ ਉਹ ਰਾਜੇ ਦੀ ਕੁੜੀ ਨਾਲ। ਉਹਨੇ ਉਹ ਰਾਜੇ ਦੀ ਕੁੜੀ ਰੱਖ ਲਈ ਸੀ ਤੇ ਆਪਣੀ ਉੱਥੇ ਛੱਡਤੀ ਸੀ। ਕਹਿਣ ਦਾ ਭਾਵ ਆ ਉਹ ਰਾਜੇ ਦੀ ਕੁੜੀ ਸੀ। ਉਹ ਕਹਿਣ ਲੱਗੀ ਵੀ ਮੈਨੂੰ ਤੁਹਾਡਾ ਤਾਂ ਇਹੀ ਬਹੁਤ ਧੰਨਵਾਦ ਆ ਵੀ ਤੁਸੀਂ ਮੈਨੂੰ ਬੱਕਰੀਆਂ ਚਾਰਦੀ ਨੂੰ ਮਹਾਰਾਣੀ ਬਣਾ ਕੇ ਰੱਖਤਾ।
ਕਿਆ ਬਾਤ ਆ।
ਬਈ ਜਾਣੀ ਜਿਹੜੇ ਪਿੱਛੋਂ ਬੱਚੇ ਉਦਾਂ ਦੇ ਹੁੰਦੇ ਨੇ ਰੱਜੇ ਪੁੱਜੇ, ਉਹਨਾਂ ਦੀਆਂ ਨੀਤਾਂ ਵੀ ਅੱਗੇ ਉਹੋ ਜਿਹੀਆਂ ਹੁੰਦੀਆਂ ਨੇ ਵੀ ਠੀਕ ਆ, ਉਹ ਕੰਮ ਚਾਹੁੰਦੇ ਨਹੀਂ ਹੈਗੇ, ਸਭ ਦੀ ਸਲਾਮਤੀ ਮੰਗਦੇ ਨੇ।
ਵੀ ਆਪਣੇ ਅੰਦਰ ਹੀ ਨੇ ਸ਼ਤਰੂ ਮਹਾਰਾਜ ਜੀ ਕਹਿੰਦੇ ਹਨਾ, ਬੈਰੀਅਨ ਕੋ ਸੰਘਾਰੋ, ਉਹਦੇ ਵਿੱਚ ਕਹਿੰਦੇ ਨੇ ਬੈਰੀ ਸ਼ਤਰੂ ਹਨਾ, ਦੁਸ਼ਟਾਂ ਤੋਂ ਜਿਹੜੇ ਰਹਿਮ ਨਹੀਂ ਕਰਦੇ, ਦੁਸ਼ਟ ਦੋਖ ਤੇ ਲਿਓ ਬਚਾਈ। ਦਸਵੇਂ ਪਾਤਸ਼ਾਹ ਕਲਗੀਆਂ ਵਾਲੇ ਸਰਬੰਸਦਾਨੀ, ਇਹ ਹਿੰਦੁਸਤਾਨ ਨੂੰ ਸੁੱਖ ਦੇਣੇ ਵਾਲੇ ਹਨਾ ਬਾਈ। ਅਸੀਂ ਵੀ ਆਪਣੇ ਮਨ ਨੂੰ ਸਮਝਾਉਂਦੇ ਹਾਂ ਬਾਈ ਵੀ ਕਿਤੇ ਹੰਕਾਰ ਚ ਨਾ ਆ ਜਾਈਂ, 100 ਤੋਂ ਇੱਕ ਤੇ ਆ ਜਾਣਾ ਬਹੁਤ ਔਖਾ ਬਣਨਾ 100, ਪਹਿਲਾਂ ਤਾਂ ਇੱਕੋ ਨਹੀਂ ਬਣਦਾ ਹਨਾ, ਤਾਂ ਕਰਕੇ ਆ ਚਰਨਜੀਤ। ਭੂਮੀ ਆਂਵਲਾ ਜਿਹੜਾ ਪੰਪ ਆਇਆ ਹੋਇਆ।
ਅੱਛਾ।
ਉਹ ਆਪਣਾ ਹਫ਼ਤੇ ਲਈ ਫ੍ਰੀ ਆ।
ਠੀਕ ਠੀਕ।
ਉਹਨੂੰ ਉਬਾਲ ਕੇ ਕਾੜਾ ਲੈਣਾ ਸਵੇਰੇ, ਕੋਈ ਵੀ ਲੀਵਰ ਦਾ, ਦਿਮਾਗ ਦਾ, ਅੱਖਾਂ ਦਾ, ਗਰਮੀ ਦਾ, ਮਿਹਦੇ ਦਾ, ਉਹਨੇ ਕਹਿ ਲਾ 3600 ਬਿਮਾਰੀ ਠੀਕ ਕਰਨੀ ਆ ਵੀਰੇ, ਜੇ ਸਾਡੇ ਕਹੇ ਦੇ ਮੁਤਾਬਕ ਅਗਲਾ ਚੱਲਦਾ।
ਠੀਕ ਆ।
ਉਹਦੇ ਬਾਅਦ ਚ ਜੇ ਕੋਈ ਤੇਰਾ ਕਹਿਣਾ ਤੇਰੇ ਵਰਗੇ ਵੀਰ ਕੋਲ ਤਨ ਮਨ ਧਨ ਹੈਗਾ, ਉਹਦੇ ਵਿੱਚ ਉਹ ਹਿੱਸਾ ਬੰਦਾ ਪਾ ਸਕਦਾ।
ਠੀਕ ਆ।
ਕੋਈ ਐ ਨਹੀਂ ਹੈ ਪੈਸਾ ਦਵੇ, ਕੋਈ ਐ ਨਹੀਂ ਹੈਗਾ ਸਾਡੇ ਕੋਲ ਦਵਾਈ ਮੁੱਲ ਲਵੇ। ਜਿਵੇਂ ਅਗਲਾ ਹੈਗਾ ਗਰੀਬ ਆ, ਉਹਨੂੰ ਉਸ ਤੌਰ ਤੇ ਜਾਂ ਕੁਛ ਵੀ ਆ। ਉਹ ਮੇਰੀ ਫੈਮਿਲੀ ਆ, ਮੇਰੀ ਭਰਜਾਈ ਸੀਗੀ ਜਿਹੜੀ ਗੁਜ਼ਰੀ ਆ।
ਅੱਛਾ ਜੀ।
ਤੇ ਮੈਨੂੰ ਤੇਰੇ ਦੱਸਿਆ, ਮੈਂ ਕਿਹਾ ਵੀ ਇਹੋ ਜਿਹਾ ਬੰਦਾ ਸੀਗਾ, ਦੇਖ ਲਓ। ਇਹ ਵੀਰੇ ਜਿਹੜਾ ਕਾਹਲੀ ਕਰਦਾ ਉਹਨੂੰ ਗਲਤ ਸਜ਼ਾ ਮਿਲ ਜਾਂਦੀ ਆ ਵੀਰੇ।
ਹਾਂਜੀ।
ਜਿਵੇਂ ਉੱਥੇ ਐਕਸੀਡੈਂਟ ਸਾਡੇ ਪਿੰਡ ਚੋਂ ਨਿਕਲਦੀ ਸਾਰ ਪੰਪ ਕੋਲ ਹੋਇਆ ਨੀ?
ਹਾਂਜੀ।
ਜੇ ਤੁਸੀਂ ਖੰਨੇ ਨਾ ਰੁਕਦੇ, ਤੁਹਾਡੇ ਨਾਲ ਹੋਣਾ ਸੀਗਾ ਮੇਰੇ ਪਰਿਵਾਰ ਨਾਲ।
महाराज बस उस गुरु महाराज की कृपा है जी।
ਨਹੀਂ, ਮੈਂ ਵੀਰੇ ਤੇਰਾ ਧੰਨਵਾਦ ਕਰਦਾ, ਤੂੰ ਉੱਥੇ ਜਾ ਕੇ ਕਾਹਲੀ ਨਹੀਂ ਕਰੀ। ਤੇਰੇ ਜਿਹੜਾ W ਵਾਲਾ ਮੁੰਡਾ ਹੈ, ਉਹ ਜਿਹਦੇ ਕੋਲ W ਕਿਹੜੀ ਆ ਉਹ ਗੱਡੀ ਆ ਸ਼ਗਨ ਵਾਲੀਆਂ,
हाँ जी।
ਉਹਨੇ ਵੀ 3700 ਚ ਕਰਿਆ ਸੀ, ਮੈਂ 3000 ਰੁਪਇਆ ਦਿੱਤਾ ਫਾਲਤੂ, ਮਤਲਬ 300 ਰੁਪਇਆ। ਮੈਂ ਕਿਹਾ ਵੀ ਜਿੱਥੇ ਤੁਸੀਂ ਰੋਕਿਆ, ਤੁਸੀਂ ਆਪਣੇ ਹਿਸਾਬ ਨਾਲ, ਰੱਬ ਦੇ ਹਿਸਾਬ ਨਾਲ ਗੱਡੀ ਇੱਥੇ ਸਿਰੇ ਪਹੁੰਚਾਈ ਆ।
हाँ जी।
ਨਹੀਂ ਗੱਡੀ ਮੇਰੇ ਵਾਲੀ ਉਹ ਤੇਰੇ ਵਾਲੀ ਵੀ ਟਾਕੀ ਲੱਗ ਗਈ। ਉਹ ਇੱਧਰੋਂ ਜਿਹੜੀ ਘਰ ਗੱਡੀ ਸਕਾਰਪੀਓ ਖੜੀ ਸੀ, ਉਹ ਜਦੋਂ ਆਏ ਉਹ ਨਿਊਜ਼ ਉਹਨੇ ਸਹੀ ਹੋ ਗਈ।
हाँ जी, अपने आप ही होगी।
ਵੀ ਉਹ ਗੱਲਾਂ ਵੀ ਬੰਦਾ ਮੈਂ ਨਾ ਕਹੇ ਕਰਦਾ, ਖਾਣਾ ਪੀਣਾ ਸੌਣਾ ਵੀਰੇ ਇਹ ਰੱਬ ਦੇ ਆਪਾਂ ਨੂੰ ਹੀ ਦਿੱਤਾ ਹੋਇਆ, ਕਾਹਲੀ ਨਾ ਕਰੋ ਹਨਾ।
हाँ जी, मैं तो कल ही नहीं की जी।
ਮੈਂ ਤੇਰਾ ਤਾਂ ਹੀ ਧੰਨਵਾਦ ਕਰਦਾ। ਨਹੀਂ ਡਰਾਈਵਰ ਕਹਿਣਗੇ ਲਓ ਜਾਣਾ ਅਸੀਂ ਡਬਲ ਖਰਚਾ ਪਾਵਾਂਗੇ, ਐਂ ਕਰਾਂਗੇ।
ना जी ना, ना जी ना, ना मैंने।
ਮੈਂ ਕਿਹਾ ਸੀ ਬਾਈ ਨੂੰ, ਮੈਂ ਕਿਹਾ ਉਹ ਲੇਟ ਹੋ ਗਏ, ਤੇ ਤੋਂ ਖਰਚਾ ਪਾ ਦੇ ਬਾਈ, ਮੈਂ ਦੇ ਦੂੰ।
हाँ जी।
ਉਹ ਕਹਿੰਦਾ 3700 ਲੈਣਾ, ਮੈਂ ਤੈਨੂੰ ਤਾਂ 4000 ਰੁਪਏ ਦਊਂਗਾ।
हाँ जी। नहीं जी, मैं तो जी जित्थे इन्होंने कहा उत्थे मत्था टिकाया।
ਬੰਦੇ ਦਾ ਕੰਮ ਹੋ ਗਿਆ ਵੀਰੇ। ਵਧੀਆ ਗੱਲ ਆ, ਵਧੀਆ। ਮੈਨੂੰ ਦੱਸਦੇ ਸੀਗੇ
हाँ, जित्थे भी इन्होंने कहा उत्थे ही मत्था टिका के लाया आराम नाल। मैंने कभी नहीं कहा, काली नहीं की कि भाई तुम चलो। मैं तो यही कहा भी आराम नाल जेड़ी जो भी करना धरना तुसी आराम नाल करो।
ਉਹ ਕਹਿੰਦੀ ਅੱਜ ਪਹਿਲੀ ਵਾਰੀ ਜਵਾਕ ਸਾਰੇ ਜਿਹੜੇ ਵਿੱਚ ਤੇਰੇ ਗੱਡੀ 'ਚ ਬੈਠੇ ਸੀ, ਕਹਿੰਦੇ ਪਹਿਲੀ ਵਾਰ ਡਰਾਈਵਰ ਦੇਖਿਆ ਵੀ ਜਿਹੜਾ ਰੱਬ ਵਾਂਗੂ ਸਾਂਭ ਕੇ ਲੈ ਗਿਆ ਸਾਨੂੰ।
ये आपकी कृपा थी जी, आपकी कृपा थी।
ਨਹੀਂ ਨਹੀਂ ਨਹੀਂ, ਤੁਹਾਡੀ ਮਿਹਨਤ ਹੁੰਦੀ ਆ। ਅੱਖ ਜਿਹੜੀ ਹੈ ਸਹੀ ਨਹੀਂ ਦੱਸਦੀ ਡਰਾਈਵਰ ਸਾਹਿਬ।
हाँ जी।
ਇਹ ਕੰਨ ਸਹੀ ਨਹੀਂ ਸੁਣਦਾ, ਜੀਭ ਸਹੀ ਨਹੀਂ ਦੱਸਦੀ। ਇਹ ਇਦਾਂ ਹੀ ਗੱਲਾਂ ਨੇ, ਜਿਹੜਾ ਰੱਬ ਨੂੰ ਮੰਨਦਾ ਉਹਦੇ ਨਾਲ ਹੀ ਰੱਬ ਹੁੰਦਾ, ਉਹਨੂੰ ਦਿੱਕਤ ਆਉਂਦੀ ਆ ਜ਼ਰੂਰ, ਹਨਾ।
कल तो जी, कल तो बस समझ ही नहीं आया जी की बना।
ਉਹ ਤੇਰਾ ਸਾਡੀਆਂ ਦੋ ਤਿੰਨ ਗੱਡੀਆਂ ਬੇਕਾਰ ਹੋ ਗਈਆਂ, ਤੈਨੂੰ ਜਵਾਬ ਦੇਣਾ ਸੀਗਾ ਮੈਂ।
अच्छा।
ਸਵੇਰੇ ਕਹਿੰਦੇ ਜਵਾਬ ਦੇ ਦਿਓ, ਮੈਂ ਕਿਹਾ ਮੈਂ ਇਕੱਲਾ ਹੀ ਜਾਊਂ ਉਹ 'ਚ ਬਹਿ ਕੇ, ਵੀ ਜਵਾਬ ਨਹੀਂ ਦੇਣਾ।
हाँ जी।
ਉਹ ਰੱਬ ਦੀ ਭੇਜੀ ਆ। ਉਹ ਸਾਰੇ ਕਹਿੰਦੇ ਭਾਪੇ ਤੇਰੇ ਵਾਲੀ ਗੱਡੀ ਕੰਮ ਆਈ ਆ। ਮੈਂ ਕਿਹਾ ਭਾਈ ਬੰਦਾ ਦੱਸ ਕੇ ਜਾਏ ਡਰਾਈਵਰ। ਮੈਂ ਨਹੀਂ ਉਹਨਾਂ ਨੂੰ ਕਿਹਾ ਵੀ ਡਰਾਈਵਰ ਤੰਗ ਕਰਦਾ ਜੇ ਨਹੀਂ।
हाँ। हम्म।
ਮੈਂ ਉਹਨਾਂ ਨੂੰ ਐਂਡ ਤੇ ਪੁੱਛਿਆ, ਕਿਉਂਕਿ ਕੰਪਲੇਂਟ ਜੇ ਤੂੰ ਦਿੰਦਾ ਉਹ ਤਾਂ ਹੀ ਕਰਦੇ।
हाँ जी।
ਤੇ ਉਹਦੇ ਕਰਕੇ ਵੀਰੇ ਮੈਂ ਜਾਣੀ ਤੈਨੂੰ ਬਹੁਤ ਭਾਗਾਂ ਵਾਲਾ ਮੰਨਿਆ, ਤੈਂ ਆਪਣਾ ਪਰਿਵਾਰ ਸਮਝ ਕੇ ਔਖਾ ਸੌਖਾ। ਹੁਣ ਤੇਰੀ ਟਾਕੀ ਨਹੀਂ ਲੱਗੀ, ਉੱਥੇ ਜਾ ਕੇ ਟਾਕੀ ਵੀ ਲੱਗ ਗਈ।
अपने आप ही ऑटोमेटिक ही पता नहीं की खबर है जी की, बस मैं वही हाथ सा मारा और भाई एक लत ही अपने आप ही लग गई।
ਫੇਰ ਉਹ ਗੱਡੀ ਨਿਊਜ਼ਲ ਜਿਹੜੀ ਸੱਟਦੀ ਸੀਗੀ, ਉਹ ਸਕਾਰਪੀਓ, ਉਹ ਵੀ ਠੀਕ ਹੋ ਗਈ।
ਹਾਂ। ਪਤਾ ਨਹੀਂ ਜੀ, ਰੱਬ ਕੀ ਮਾਇਆ ਜੀ।
ਮੈਂ ਵੀ ਤਾਂ ਹੀ ਕਹਿੰਦਾ ਵੀ ਮੈਂ ਵੀ ਇੱਕ ਕੌਤਕ ਦੇਖਿਆ, ਮੇਰੇ ਪਰਿਵਾਰ ਨੇ ਦੇਖਿਆ, ਤੇਰੇ ਬੰਦਿਆਂ ਨੇ, ਤੈਂ ਵੀ ਦੇਖਿਆ ਨਾ।